Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਰੋਹੀੜਾ ਦੇ ਵਿੱਚ ਮੌਜੂਦ ਹਾਂ ਤੇ ਇਸ ਇਤਿਹਾਸਿਕ ਨਗਰ ਦੇ ਵਿੱਚ 35,000 ਸਿੰਘ ਸਿੰਘਣੀਆਂ ਦੇ ਕਰੀਬ ਹੈ ਜਿਹੜਾ ਉਹ ਸ਼ਹੀਦ ਹੋ ਗਏ ਸਨ ਤੇ ਵੱਡਾ ਘੱਲੂਘਾਰਾ ਦੇ ਨਾਮ ਤੋਂ ਇਸ ਪਵਿੱਤਰ ਧਰਤੀ ਨੂੰ ਸਿੱਖ ਇਤਿਹਾਸ ਦੇ ਵਿੱਚ ਸਿਰਮੌਰ ਅਸਥਾਨ ਪ੍ਰਾਪਤ ਹੈ। ਤੇ ਸਾਡੇ ਨਾਲ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੋ ਕਿ ਪ੍ਰਧਾਨ ਨੇ ਇੱਥੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇੱਥੋਂ ਦਾ ਕੀ ਇਤਿਹਾਸ ਹੈ ਤੇ ਕਿੱਥੋਂ ਕਿੱਥੋਂ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਤੇ ਕਿੰਨੇ ਕੁ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਇਤਿਹਾਸ ਹੈਗਾ ਪੂਰਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਇਹ ਜੀ ਅਤੇ ਉਹ ਇਤਿਹਾਸਕ ਸਥਾਨ ਆ ਜਿੱਥੇ 5 ਫਰਵਰੀ 1762 ਨੂੰ ਅਹਿਮਦ ਸ਼ਾਹ ਅਬਦਾਲੀ ਨੇ ਸਿੱਖ ਕੌਮ ਦੀ ਜੋ 65-70 ਹਜ਼ਾਰ ਗਿਣਤੀ ਸੀਗੀ, ਉਸ ਦੇ ਉੱਤੇ ਛੇਵਾਂ ਹਮਲਾ ਕੀਤਾ ਸੀਗਾ।
ਜੀ ਠੀਕ ਹੈ ਜੀ।
ਤਕਰੀਬਨ ਗਿਣਤੀ ਹੋਈ 65-70 ਹਜ਼ਾਰ ਸੀ ਟੋਟਲ ਸਿੱਖ ਕੌਮ ਦੀ, ਜਿਸ ਦੇ ਵਿੱਚ ਛੇਵਾਂ ਹਮਲਾ ਅਬਦਾਲੀ ਨੇ ਜਦੋਂ ਕੀਤਾ, ਇੱਥੇ ਪਰਿਵਾਰਾਂ ਸਮੇਤ ਸਿੰਘ ਬੈਠੇ ਸਨ। ਪਾਣੀ ਦਾ ਸੋਰਸ ਹੋਣ ਕਰਕੇ ਇੱਥੇ ਸਿੰਘ ਬੈਠੇ ਸਨ ਤੇ ਛੇਵਾਂ ਹਮਲਾ ਜਦੋਂ ਕੀਤਾ ਉਹਨਾਂ ਨੇ, ਤਕਰੀਬਨ ਤਕਰੀਬਨ 35-40 ਹਜ਼ਾਰ ਦੇ ਤਕਰੀਬਨ ਸ਼ਹੀਦ ਇੱਥੇ ਸਿੰਘ ਸ਼ਹੀਦ ਹੋ ਗਏ ਸਨ, ਜਿਸ ਨੂੰ ਇਤਿਹਾਸ ਦੇ ਵਿੱਚ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ।
ਠੀਕ ਹੈ। ਤੇ ਇਹਦੇ ਵਿੱਚ ਮਿਸਲਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਕੁ ਮਿਸਲਾਂ ਹੋਈਆਂ ਨੇ ਜਿਹੜੀਆਂ ਇਸ ਯੁੱਧ ਦੇ ਵਿੱਚ ਸ਼ਾਮਲ ਸਨ?
ਇਹਦੇ ਵਿੱਚ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਕਿ 12 ਮਿਸਲਾਂ ਦੀ ਕਮਾਂਡ ਹੇਠ ਮਤਲਬ ਇਹ ਜਿਹੜਾ ਵੱਡਾ ਘੱਲੂਘਾਰਾ ਹੋਇਆ ਸੀਗਾ, ਜਿਸ ਦੇ ਵਿੱਚ ਅਲੱਗ-ਅਲੱਗ ਮਿਸਲਾਂ ਦੇ ਜਥੇਦਾਰਾਂ ਦੀ ਕਮਾਂਡ ਹੇਠ ਇਹ ਯੁੱਧ ਅਬਦਾਲੀ ਨਾਲ ਲੜਿਆ ਗਿਆ ਸੀਗਾ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਚੜ੍ਹਤ ਸਿੰਘ ਜੀ ਤੇ ਜੱਸਾ ਸਿੰਘ ਆਹਲੂਵਾਲੀਆ ਜੀ, ਜੱਸਾ ਸਿੰਘ ਰਾਮਗੜ੍ਹੀਆ ਜੀ, ਮਤਲਬ ਹੋਰ ਅਨੇਕਾਂ ਮਿਸਲਾਂ ਦੇ ਜਿਨ੍ਹਾਂ ਦੇ ਨਾਮ ਸਾਨੂੰ ਨਹੀਂ ਪਤਾ ਹੈਗਾ, ਇਤਿਹਾਸ ਦੇ ਵਿੱਚ ਹੈਗੇ ਨੇ। 12 ਮਿਸਲਾਂ ਦੱਸੀਆਂ ਗਈਆਂ ਨੇ ਜਿਨ੍ਹਾਂ ਦੇ ਮਤਲਬ ਅਧੀਨ ਇਹ ਸਾਰਾ ਯੁੱਧ ਹੋਇਆ ਸੀਗਾ ਉਹਨਾਂ ਦੀ ਕਮਾਂਡ ਹੇਠ।
ਤੇ ਇਹਦੇ ਵਿੱਚ ਇੱਕ ਕਾਫੀ ਸੁਣਨ ਦੇ ਵਿੱਚ ਆਉਂਦਾ, ਜਿਵੇਂ ਹੁਣ ਇੱਕ ਤਾਂ ਇਹ ਸਥਾਨ ਹੋ ਗਿਆ ਤੇ ਇੱਕ ਤਾਂ ਇਹਦੇ ਬਾਰੇ ਇੱਕ ਕੁੱਪ ਟੋਟਾ ਇੱਕ ਸੁਣਿਆ ਜਾਂਦਾ, ਉੱਥੇ ਵੀ ਇਤਿਹਾਸ ਬਣਿਆ ਹੋਇਆ, ਤੇ ਇਹਨਾਂ ਦੋਹਾਂ ਸਥਾਨਾਂ ਦੇ ਵਿੱਚ ਕੀ ਫਰਕ ਹੈ?
ਦੇਖੋ ਜੀ, ਜਿਹੜਾ ਇਹ ਇਤਿਹਾਸ ਅਸਲ ਸਥਾਨ ਵੱਡਾ ਘੱਲੂਘਾਰਾ ਇਤਿਹਾਸ ਦੇ ਵਿੱਚ ਕੁੱਪ ਰੋਹੀੜੇ ਨਾਲ ਜਾਣਿਆ ਜਾਂਦਾ। ਅਸਲ ਸਥਾਨ ਆ ਜੋ ਪਿੰਡ ਰੋਹੀੜਾ ਵਿੱਚ ਵਾ।
ਅੱਛਾ, ਇਹਦਾ ਫਿਰ ਕੀ ਨਿਸ਼ਾਨੀ ਆ ਰੋਹੀੜਾ ਦੇ ਵਿੱਚ ਹੁਣ?
ਨਿਸ਼ਾਨੀ ਦਾ ਦੇਖੋ ਜੀ, ਇਹ ਬਿਲਕੁਲ ਆ ਜਿਹੜਾ ਆਪਾਂ ਉੱਚੀ ਜਗ੍ਹਾ ਤੇ ਖੜੇ ਆ।
ਠੀਕ ਹੈ ਜੀ।
ਤਕਰੀਬਨ 10-15 ਫੁੱਟ ਧਰਤੀ ਤੋਂ ਉੱਚੀ ਜਗ੍ਹਾ ਤੇ ਖੜੇ ਆ। ਉਹ ਸਾਹਮਣੇ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਆ, ਜੋ ਤਕਰੀਬਨ ਉਸ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਮਤਲਬ ਨਿਸ਼ਾਨੀ ਦੇ ਤੌਰ ਤੇ ਜੋ ਖੋਜ ਹੋਈ ਸੀ, ਉਹਦੇ ਤੇ ਨਿਸ਼ਾਨ ਸਾਹਿਬ ਚਾੜ੍ਹਿਆ ਗਿਆ ਸੀਗਾ।
ਠੀਕ ਹੈ।
ਕਿਉਂਕਿ ਇੱਥੇ ਪਾਣੀ ਦਾ ਸੋਰਸ ਹੋਣ ਕਰਕੇ ਜਿਹੜੇ ਸਿੰਘ ਸੀਗੇ, ਉਹ ਇੱਥੇ ਬੈਠੇ ਸੀਗੇ, ਪਰਿਵਾਰਾਂ ਸਮੇਤ ਸੀਗੇ।
ਜੀ।
ਕਿਉਂਕਿ ਜੇਕਰ ਆਪਾਂ ਗੱਲ ਕਰੀਏ ਇਤਿਹਾਸ ਸਥਾਨ ਸਾਰੇ ਸਤਿਕਾਰਯੋਗ ਨੇ, ਇਹ ਨਹੀਂ ਕਹਿੰਦੇ ਅਸੀਂ ਵੀ ਕੁੱਪ ਕਲਾਂ ਵਾਲਾ ਮਤਲਬ ਵੱਡਾ ਘੱਲੂਘਾਰਾ ਨਹੀਂ, ਪਰ ਅਸਲ ਜਿਹੜਾ ਸੱਚ ਸੱਚ ਹੁੰਦਾ ਗਾ, ਕਿਉਂਕਿ ਅਸਲ ਇਤਿਹਾਸ ਨਾਲ ਜੁੜਨਾ ਸੰਗਤ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ,
ਉਹ ਆਪਣਾ ਠੀਕ ਆ, ਬਾਬਾ ਜੰਗ ਸਿੰਘ ਨੇ ਆਪਣੀ ਪਰਸਨਲ ਤੌਰ ਤੇ ਬਣਾਇਆ ਹੋਇਆ ਹੈਗਾ, ਕੋਈ ਪ੍ਰੂਫ ਨਹੀਂ ਹੋ ਰਿਹਾ ਉੱਥੇ। ਤੁਸੀਂ ਮੀਡੀਆ ਵਾਲੇ ਵੀਰ ਹੋ, ਜਾਣਕਾਰੀ ਰੱਖਦੇ ਹੋ, ਸਾਇੰਸਦਾਨਾਂ ਨੇ ਇੱਥੇ ਖੋਜਾਂ ਵੀ ਕੀਤੀਆਂ, ਪ੍ਰੂਫ ਹੋਇਆ, ਕਿਉਂਕਿ ਉੱਥੇ ਪ੍ਰੂਫ ਨਹੀਂ ਹੋ ਰਿਹਾ ਕੋਈ, ਕਿਉਂਕਿ ਸਮਤਲ ਜਗ੍ਹਾ ਗੀ, ਕੋਈ ਉਧਰ ਨੂੰ ਲੜਾਈ ਦਾ ਤੁਕ ਨਹੀਂ ਬਣਦਾ ਸੀਗਾ।
ਠੀਕ ਹੈ ਜੀ, ਜੀ,
ਕਿਉਂਕਿ ਅਸਲ ਸਥਾਨ ਜੋ ਵੱਡਾ ਘੱਲੂਘਾਰਾ ਇਹ ਪਿੰਡ ਰਹੀੜੇ ਵਿੱਚ ਵਾ। ਠੀਕ ਆ, ਇਤਿਹਾਸ ਦੇ ਵਿੱਚ ਕੁੱਪ ਰਹੀੜੇ ਦਾ ਮਤਲਬ ਜਾਣਕਾਰੀ ਪਾਈ ਜਾਂਦੀ ਆ ਵੀ ਕੁੱਪ ਰਹੀੜੇ ਦੇ ਨਾਲ ਜਾਣਿਆ ਜਾਂਦਾ, ਇਹ ਨਹੀਂ ਹੈਗਾ ਵੀ ਮਤਲਬ ਅਸਲ ਉਹ ਆ, ਅਸਲ ਇਹ ਸਥਾਨ ਵਾ।
ਤੇ ਤੁਸੀਂ ਨਿਸ਼ਾਨ ਸਾਹਿਬ ਦੀ ਗੱਲ ਕੀਤੀ, ਤੇ ਇਹ ਕਿਹੜੇ ਸਮੇਂ ਦੇ ਵਿੱਚ ਉਦੋਂ ਕਦੋਂ ਨਿਸ਼ਾਨ ਸਾਹਿਬ ਚੜਾਇਆ ਗਿਆ ਜੀ?
ਇਹ ਜੀ ਦੇਖੋ, ਜਦੋਂ ਖੋਜ ਹੋਈ ਵੀ ਇਤਿਹਾਸ ਘੱਲੂਘਾਰਾ ਸਾਹਿਬ ਇੱਥੇ ਵਾਪਰਿਆਗਾ, ਮਤਲਬ ਮੇਰੀ ਉਮਰ ਵੀ ਤਕਰੀਬਨ 43 ਸਾਲ ਹੋ ਗਈ, ਸਾਡੀ ਜਨਮ ਤੋਂ ਵੀ ਪਹਿਲਾਂ ਦਾ ਗਾ।
ਠੀਕ ਹੈ,
ਮਤਲਬ ਇਹ ਵੀ ਇੱਕ ਬਹੁਤ ਜੱਦੋ-ਜਹਿਦ ਕਰਕੇ ਨਿਸ਼ਾਨ ਸਾਹਿਬ ਮਤਲਬ ਚਲਾਇਆ ਗਿਆ ਸੀਗਾ ਉਸ ਸਮੇਂ ਨਿਹੰਗ ਸਿੰਘਾਂ ਵੱਲੋਂ।
ਠੀਕ ਹੈ। ਤੇ ਫਿਰ ਹੁਣ ਜਗ੍ਹਾ ਦੀ ਮਤਲਬ ਇੱਥੇ ਹੀ ਸਿੰਘ ਕਿਉਂ ਆਏ? ਕਿਉਂਕਿ ਇਹ ਮੈਂ ਤੁਹਾਡੀ ਗੱਲ ਮੰਨਦਾ ਵੀ ਪਾਣੀ ਦੇ ਕਰਕੇ ਤੁਸੀਂ ਕਹਿ ਰਹੇ ਹੋ, ਤੇ ਫਿਰ ਇੱਥੇ ਜਿਹੜੀ ਜੰਗ ਵੀ ਹੋਈ ਹੈ, ਉਹ ਜੰਗ ਮਤਲਬ ਇੱਕ ਜਗ੍ਹਾ ਤੇ ਤਾਂ ਨਹੀਂ ਹੋਈ ਹੋਣੀ, ਇੱਥੋਂ ਫਿਰ ਕਿੱਧਰ ਨੂੰ ਜੰਗ ਗਈ ਉਸ ਟਾਈਮ ਦੇ ਵਿੱਚ?
ਹਾਂਜੀ, ਜੰਗ ਜਦੋਂ ਵੀ ਪਰਿਵਾਰਾਂ ਸਮੇਤ ਸਿੰਘ ਇਸ ਸਥਾਨ ਤੇ ਬੈਠੇ ਸੀਗੇ, ਜਦੋਂ ਚੁਗਲਾਖੋਰਾਂ ਨੇ ਕਿਸੇ ਸ਼ਰਾਰਤੀ ਅਨਸਰ ਨੇ ਚੁਗਲੀ ਕਰਤੀ ਵੀ ਜੇ ਉਹ ਸਿੰਘ ਨੇ ਨਾ, ਕਿਉਂਕਿ ਜਿਹੜਾ ਅਬਦਾਲੀ ਸੀਗਾ ਉਹ ਸਿੰਘਾਂ ਦਾ ਖੁਰਾ ਖੋਜ ਖਤਮ ਕਰਨਾ ਚਾਹੁੰਦਾ ਸੀਗਾ ਬਈ ਮੈਂ ਸਿੰਘਾਂ ਦਾ ਨਾਮੋ ਨਿਸ਼ਾਨ ਖਤਮ ਕਰ ਦੇਣਾ ਦੁਨੀਆ ਦੇ ਉੱਤੋਂ, ਕਿਉਂਕਿ ਪੂਰਾ ਬੈਰੀ ਸੀਗਾ, ਕਿਉਂਕਿ ਸਿੰਘ ਸੀਗੇ ਜੋ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਕੇ ਜਾਂਦਾ ਸੀ, ਉਹ ਛਡਾ ਲਿਆਉਂਦੇ ਸੀਗੇ, ਤਾਂ ਕਰਕੇ ਉਹਨਾਂ ਦੀ ਪੂਰੀ ਮਤਲਬ ਇੱਟ ਪੱਥਰ ਦਾ ਬੈਰ ਸੀਗਾ।
ਜੀ ਜੀ, ਹੂੰ,
ਤੇ ਉਹਦੇ ਕਰਕੇ ਸਿੰਘ ਜਦੋਂ ਪਰਿਵਾਰਾਂ ਸਮੇਤ, ਕਿਉਂਕਿ ਜੰਗਲਾਂ ਦੇ ਵਿੱਚ ਹੀ ਰਹਿੰਦੇ ਸੀਗੇ, ਕਿਉਂਕਿ ਪੱਤਾ ਪੱਤਾ ਸਿੰਘਾਂ ਦਾ ਬੈਰੀ ਸੀਗਾ, ਉਹ ਇੱਥੇ ਪਰਿਵਾਰਾਂ ਸਮੇਤ ਬੈਠੇ ਹੋਏ ਸੀਗੇ।
ਠੀਕ ਹੈ ਜੀ, ਹੂੰ ਹੂੰ,
ਜਦੋਂ ਚੁਗਲੀ ਹੋਈ ਤਾਂ ਜੈਨ ਖਾਨ ਦੇ ਨਾਲ ਮਤਲਬ ਮਿਲ ਕੇ ਦਿੱਲੀ ਤੋਂ ਅਬਦਾਲੀ ਨੇ ਮਤਲਬ ਇੱਥੇ ਪਰਿਵਾਰਾਂ ਸਮੇਤ ਬੈਠਿਆਂ ਦੇ ਉੱਤੇ ਹਮਲਾ ਕੀਤਾ। ਜਦੋਂ ਇੱਥੇ ਹਮਲਾ ਕੀਤਾ, ਉਹਨਾਂ ਨੇ ਪਰਿਵਾਰਾਂ ਦੇ ਸਮੇਤ ਜਿੰਨਾ ਕੁ ਬਚੇ ਆ ਲਾਮ ਲਸ਼ਕਰ, ਓਨਾ ਕੁ ਲੈ ਕੇ 35,000 ਤਾਂ ਤਕਰੀਬਨ ਤਕਰੀਬਨ ਇਤਿਹਾਸ ਦੇ ਵਿੱਚ ਲਿਖਿਆ ਵੀ ਇੱਥੇ ਸ਼ਹੀਦ ਹੋ ਗਏ ਸਨ ਆਹ ਸਥਾਨ ਤੇ। ਬਾਕੀ ਜਿਹੜਾ ਬਚਿਆ ਪਰਿਵਾਰ ਸੀ ਵੀਰ ਦੇ ਤੌਰ ਤੇ ਬਚਾਅ ਦੇ ਰੂਪ ਦੇ ਵਿੱਚ ਆਲੇ ਦੁਆਲੇ ਕਾਫਲੇ ਬੰਨ੍ਹ ਕੇ ਆਪਣੇ ਪਰਿਵਾਰਾਂ ਨੂੰ ਇੱਧਰ ਨੂੰ ਮੋਮਾ ਗਹਿਲਾ ਵੱਲ ਨੂੰ, ਕੁਤਬੇ ਬਾਹਮਣੀਆਂ ਸਾਈਡ ਨੂੰ, ਉਹ ਕਾਫਲਾ ਮੋਮਾ ਗਹਿਲਾ ਤੱਕ ਮਤਲਬ ਲੜਾਈ ਹੁੰਦੀ ਗਈ ਆ।
ਠੀਕ ਹੈ। ਤੇ ਇੰਨਾ ਪੁਰਾਤਨ ਇਤਿਹਾਸ ਆ, ਇੰਨਾ ਵੱਡਮੁੱਲਾ ਇਤਿਹਾਸ ਆ ਸਾਡੇ ਸਿੱਖ ਇਤਿਹਾਸ ਦਾ, ਤੇ ਇਹ ਇੱਕ ਅੰਗ ਮੈਂ ਮੰਨਦਾ ਇਸ ਚੀਜ਼ ਨੂੰ, ਪਰ ਇਹਦੇ ਵਿੱਚ SGPC ਦਾ ਕਿੰਨਾ ਕੁ ਯੋਗਦਾਨ ਰਹਿੰਦਾ? ਕਿਉਂਕਿ ਸੰਗਤਾਂ ਨੂੰ ਜਾਗਰੂਕ ਕਰਨ ਦੇ ਵਿੱਚ ਕਿੰਨਾ ਕੁ ਉਹਨਾਂ ਦੀ ਸਪੋਰਟ ਮੰਨਦੇ ਹੋ ਤੁਸੀਂ?
ਦੇਖੋ ਜੀ, SGPC ਦਾ ਤਾਂ ਮੈਂ ਤਾਂ ਵੀ ਕੋਈ ਸਪੋਰਟ ਨਹੀਂ ਮੰਨਦਾ ਹੈਗਾ ਇਹ ਚੀਜ਼ ਦੀ, ਕਿਉਂਕਿ ਨਹੀਂ ਐਡੀ ਐਡੀਆਂ ਯਾਦਗਾਰਾਂ ਤੇ ਮਤਲਬ ਸਮਾਗਮ ਹੁੰਦੇ ਨੇ ਘੱਲੂਘਾਰੇ ਦੇ ਸੰਬੰਧ ਦੇ ਵਿੱਚ। ਹਜੇ ਤੱਕ ਕੀ ਆਪਣੇ ਤੁਸੀਂ ਇਹ ਦੇਖੋ ਜੀ, ਆਪਣਾ ਹੁਣ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਹੋਇਆ ਹੈਗਾ, ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੀ। 5 ਫਰਵਰੀ 1762 ਨੂੰ ਕਦੇ ਐ ਨਹੀਂ ਹੋਇਆ ਵੀ ਘੱਲੂਘਾਰੇ ਦੀ ਛੁੱਟੀ ਹੋਈ ਆ, ਵੀ ਛੁੱਟੀ ਦੇ ਤੌਰ ਤੇ ਵੀ ਬੱਚਿਆਂ ਨੂੰ, ਛੋਟਿਆਂ ਨੂੰ ਪਤਾ ਲੱਗ ਜਾਵੇ ਵੀ ਇਹ ਜੀ ਆਪਣਾ ਸਾਡੇ ਘੱਲੂਘਾਰੇ ਦਾ ਇਤਿਹਾਸ, ਅੱਜ ਤਾਂ ਛੁੱਟੀ ਆ ਸਾਨੂੰ। ਨਹੀਂ, ਆਮ ਹੁੰਦੀ ਆ ਜੀ, ਅੱਜ ਗਾਂਧੀ ਜਯੰਤੀ ਦੀ ਛੁੱਟੀ ਆ, ਪਤਾ ਲੱਗ ਜਾਂਦਾ ਜੀ ਅੱਜ ਗਾਂਧੀ ਜਯੰਤੀ ਆ, ਅੱਜ 15 ਅਗਸਤ ਦੀ ਛੁੱਟੀ ਆ। ਕਦੇ ਇਹ ਸਿੱਖ ਇਤਿਹਾਸ ਦੇ ਵਿੱਚ ਨਾ ਤਾਂ ਸਾਡੇ ਮੌਜੂਦਾ ਜੋ ਸਰਕਾਰਾਂ ਦੇ ਹੈਗੇ ਨੇ ਨੁਮਾਇੰਦੇ, ਉਹਨਾਂ ਨੇ ਕਦੇ ਇਹ ਗੱਲ ਚੱਕੀ ਆ ਵੀ ਅਸੀਂ ਇਤਿਹਾਸ ਦੇ ਵਿੱਚ ਵੀ ਇਹ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਆ, ਸਕੂਲਾਂ ਦੇ ਵਿੱਚ ਇਤਿਹਾਸ ਦੇ ਵਿੱਚ ਪੜ੍ਹਾਉਣਾ ਚਾਹੀਦਾ ਗਾ, ਕਿਉਂਕਿ ਐਡਾ ਇਤਿਹਾਸ ਦੁਨੀਆ ਤੇ ਕਿਤੇ ਨਹੀਂ। ਸੰਗਰੂਰ ਜ਼ਿਲ੍ਹੇ ਕੀ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਛੁੱਟੀ ਹੁੰਦੀ ਜੀ 5 ਫਰਵਰੀ ਦੀ। ਆਪਾਂ ਨੂੰ ਆਲੇ ਦੁਆਲੇ ਪੂਰੀ ਦੁਨੀਆ ਤੱਕ ਇਤਿਹਾਸ ਦਾ ਕਿੱਥੋਂ ਪਤਾ ਲੱਗੂ ਜਦੋਂ ਆਪਣੇ ਜ਼ਿਲ੍ਹੇ ਦੇ ਵਿੱਚ ਨਹੀਂ ਪ੍ਰੋਪਰ ਪਤਾ। ਇਹ ਕਿਹਦਾ ਫਰਜ਼ ਵਾ? ਐਸਜੀਪੀਸੀ ਦਾ ਫਰਜ਼ ਵੀ ਬਣਦਾ ਗਾ, ਜੋ ਅਫਸਰ ਨੇ ਮੌਜੂਦਾ ਉਹਨਾਂ ਦੀ ਫਰਜ਼ ਬਣਦਾ ਵੀ ਹਾਂ ਵੀ ਉਹ ਜਾਣਕਾਰੀ ਹੋਣੀ, ਦੱਸਣੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਵੀ ਆਪਦੇ ਫਰਜ਼ ਬਣਦਾ ਗਾ। ਤੇ ਦੂਜੇ ਨੰਬਰ ਤੇ ਗੱਲ ਕਰਦੇ ਆ ਪੰਜਾਬ ਸਰਕਾਰ ਦੀ। ਉਸ ਸਮੇਂ ਦੀ ਜੀ 2010 ਦੇ ਵਿੱਚ ਮੌਜੂਦਾ ਸਰਕਾਰ ਸੀ, ਅਕਾਲੀ ਦਲ ਸਰਕਾਰ ਸੀ। ਉਧਰ ਆਪਣੇ ਸਟੇਸ਼ਨ ਦੇ ਨਾਲ ਬਿਲਕੁਲ ਹੀ ਇੱਥੋਂ ਅੱਧੇ ਕਿਲੋਮੀਟਰ ਦੇ ਫਾਸਲੇ ਤੇ ਆ ਇੱਕ ਯਾਦਗਾਰ ਬਣੀ ਹੋਈ ਆ ਵੱਡੇ ਘੱਲੂਘਾਰੇ ਦੀ ਯਾਦਗਾਰ।
ਸ਼ਹੀਦੀ ਸਮਾਰਕ।
ਹਾਂਜੀ, ਵੱਡੇ ਘੱਲੂਘਾਰੇ ਦਾ ਸ਼ਹੀਦੀ ਸਮਾਰਕ ਬਣਿਆ ਹੋਇਆ, ਜੋ ਕਿ ਉਹ 35,000 ਸ਼ਹੀਦ ਸਿੰਘਾਂ ਦੀ ਯਾਦ ਨੂੰ ਇਹਦੇ ਵਿੱਚ ਬਣਾਇਆ ਹੋਇਆ ਹੈਗਾ।
ਠੀਕ ਹੈ ਜੀ।
ਮਤਲਬ ਹਜ਼ਾਰਾਂ ਦੁਨੀਆ ਸਰਧਾ ਦੇ ਫੁੱਲ ਭੇਟ ਕਰਨ ਲਈ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਜੋ ਵੀ NRI ਆਉਂਦਾ, ਹਰ ਇੱਕ ਦੀ ਭਾਵਨਾ ਆਉਂਦੀ ਆ, ਕਿਉਂਕਿ ਅਗਲਾ ਕਹਿੰਦਾ ਕੋਈ ਕੈਨੇਡਾ ਅਮਰੀਕਾ ਤੋਂ ਆਉਂਦਾ ਵੀ ਅਸੀਂ ਘੱਲੂਘਾਰੇ ਦੀ ਯਾਦਗਾਰ ਤੇ ਜਾ ਕੇ ਆਉਣਾ। ਜੇਕਰ ਅੱਜ ਤੁਸੀਂ ਆਪਾਂ ਗੱਲ ਕਰ ਲਈਏ ਉਸ ਯਾਦਗਾਰ ਦੀ, ਉਹ ਹਾਲਤ ਇੰਨੀ ਉਹਦੀ ਖਸਤਾ ਹੋਈ ਹੋਈ ਹੈ, ਦੇਖ ਤਰਸਯੋਗ ਵਾ। ਤਾਂ ਐਡਾ ਇਤਿਹਾਸ ਹੋਵੇ, ਹਾਲਤ ਤਰਸਯੋਗ ਹੋਵੇ, ਕੌਮ ਲਈ ਕਿੱਡੀ ਸ਼ਰਮ ਵਾਲੀ ਗੱਲ ਵਾ। ਕਿਉਂਕਿ ਸਾਡੇ ਮੌਜੂਦਾ ਜੋ ਅਫਸਰ ਸਾਹਿਬਾਨ ਨੇ, MLA ਸਾਹਿਬਾਨ ਨੇ, ਜੋ ਸਰਕਾਰ ਦੇ ਮੰਤਰੀ ਸਾਹਿਬਾਨ ਨੇ, ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਆ ਭਾਈ, ਆਪਾਂ ਇਹਨੂੰ ਧੜੇਬਾਜ਼ੀ ਜਾਂ ਪਾਰਟੀਬਾਜ਼ੀ ਤੇ ਨਾ ਲੈ, ਇੱਕ ਸਿੱਖ ਕੌਮ ਦਾ ਇਤਿਹਾਸ ਵਾ, ਉਹਨੂੰ ਪਹਿਲ ਦੇ ਆਧਾਰ ਤੇ ਉਹਦੀ ਦੇਖਭਾਲ ਕਰੋ, ਸਾਂਭ ਸੰਭਾਲ ਕਰੋ, ਤਾਂ ਜੋ ਸਿੱਖ ਕੌਮ ਦੇ ਜੋ ਬੱਚੇ ਨੇ ਜਾਂ ਮਤਲਬ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਉੱਥੇ ਉਹਨਾਂ ਨੂੰ ਦੇਖਣ ਨੂੰ ਨਹੀਂ ਕੁਝ ਮਿਲੂ, ਸਮਝਣ ਨੂੰ ਨਹੀਂ ਕੁਝ ਮਿਲੂਗਾ, ਤਾਂ ਉਹਨਾਂ ਨੂੰ ਉਹਦੇ ਤੋਂ ਨਿਰਾਸ਼ਾ ਹੋ ਕੇ ਜਾਂਦੇ ਨੇ, ਮਤਲਬ ਉਹਨਾਂ ਨੂੰ ਸਕੂਨ ਨਹੀਂ ਮਿਲਣਾ ਵੀ ਅਸੀਂ ਐਡੇ ਇਤਿਹਾਸ ਨੂੰ ਦੇਖ ਕੇ ਆਏ।
ਤੇ ਫਿਰ ਜਿਹੜਾ ਇਹ ਸਥਾਨ ਹੈ, ਇਹ ਤਕਰੀਬਨ ਕਿੰਨੇ ਕੁ ਰਕਬੇ ਦੇ ਵਿੱਚ ਬਣਾਇਆ ਹੋਇਆ? ਮੈਂ ਕੈਮਰਾਮੈਨ ਨੂੰ ਕਹਾਂਗਾ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਉਣ। ਤੇ ਇਹ ਕਿੰਨੇ ਕੁ ਰਕਬੇ ਦੇ ਵਿੱਚ ਬਣਿਆ ਹੋਇਆ ਸਥਾਨ ਜੀ?
ਇਹ ਜੀ ਤਕਰੀਬਨ ਹੋਊਗਾ 500 ਕੁ ਕਿੱਲਿਆਂ ਦੇ ਵਿੱਚ ਹੋਊਗਾ। 121 ਫੁੱਟ ਡਿਉਢੀ ਹੈ ਜੀ। ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਤੇ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਕਾਰ ਸੇਵਾ ਦੇ ਅੰਡਰ ਚੱਲਦਾ। ਇਲਾਕੇ ਦੀਆਂ ਸੰਗਤਾਂ ਦੇ, ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਰੰਤਰ ਸੇਵਾ ਚੱਲਦੀ ਰਹਿੰਦੀ ਆ।
ਠੀਕ ਹੈ।
ਪੂਰੀ ਲੰਗਰ 24 ਘੰਟੇ ਚੱਲਦਾ। ਸੰਗਤ ਦੇਸਾਂ ਵਿਦੇਸਾਂ ਤੋਂ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਬਈ ਬਹੁਤ ਵੱਡਾ ਇਤਿਹਾਸ ਆ।
ਤੇ ਮੈਂ ਇੱਕ ਇਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗਾ ਕਿ ਇਹ ਜਿਹੜਾ ਪਿੱਪਲ ਦਾ ਬੋਹੜ ਹੈ ਜੀ, ਇਹ ਕਿੰਨੇ ਕੁ ਟਾਈਮ ਪੁਰਾਣਾ ਲੱਗਦਾ ਜੀ ਇਹ?
ਇਹ ਤਾਂ ਜੀ ਸਦੀਆਂ ਪੁਰਾਣਾ ਗਾ, ਬਹੁਤ ਪੁਰਾਣਾ ਗਾ। ਤੁਸੀਂ ਇਹਦੀ ਵਧਿਆ ਫੁੱਲੇ ਦੇਖ ਲਓ ਜੀ, ਐਡਾ ਬੋਹੜ ਮਤਲਬ ਏਰੀਏ 'ਚ, ਮਤਲਬ ਇਲਾਕੇ 'ਚ ਆਪਣੇ ਕਿਤੇ ਹੋਣਾ ਨਹੀਂ। ਇਹ ਤਕਰੀਬਨ ਬਹੁਤ ਵੱਡੀ ਇੱਕ ਨਿਸ਼ਾਨੀ ਆ ਉਸ ਸਮੇਂ ਦੀ। ਖਬਰਾਂ ਉਦੋਂ ਮਤਲਬ ਕਿੰਨੇ ਕੁ ਸਿੰਘ ਇਹਨਾਂ ਦੇ ਥੱਲੇ ਵਿਸ਼ਰਾਮ ਕੀਤਾ ਹੋਊਗਾ, ਵਿਸ਼ਰਾਮ ਕੀਤਾ, ਆਪਣੇ ਘੋੜੇ ਬੰਨੇ ਹੋਣਗੇ, ਪਰਿਵਾਰ ਬੈਠੇ ਹੋਣਗੇ, ਲੰਗਰ ਪਾਣੀ ਬਣਾਇਆ ਉਹਨਾਂ ਪਰਿਵਾਰਾਂ ਨੇ। ਇੱਥੇ ਕਰਮਾਂ ਵਾਲੀ ਧਰਤੀ ਹੈ ਇਹਦਾ ਦੀ, ਜਿਹੜੀ ਆਲੇ ਦੁਆਲੇ ਦੀ ਧਰਤੀ ਆ, 2-2, 3-3 ਕਿਲੋਮੀਟਰ ਜਰਾ ਜਰਾ ਧਰਤੀ ਦਾ ਜਿਹੜਾ ਖੂਨ ਨਾਲ ਸਿੰਘਾਂ ਦੇ ਨੂੰ ਰੰਗਿਆ ਹੋਇਆ, ਇਹ ਸਾਰੀ ਉਹ ਧਰਤੀ ਪਵਿੱਤਰ ਆ ਜੀ ਇਹ।
ਤੇ ਫਿਰ ਜਿਹੜੀ ਸੰਗਤ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਸਾਡਾ ਤਾਂ ਜੀ ਸੁਨੇਹਾ, ਹੱਥ ਜੋੜ ਕੇ ਬੇਨਤੀ ਇਹੀ ਆ ਜੀ, ਸਮੁੱਚੀ ਦੇਸ਼ ਕੌਮ ਦੇ ਵਿੱਚ ਵੱਸਦੇ ਸਿੱਖ ਕੌਮ ਨੂੰ, ਭਾਈ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜੋ। ਜੋ ਐਡਾ ਵੱਡਾ ਇਤਿਹਾਸ ਹੋਇਆ ਹੈਗਾ, ਵਾਪਰਿਆ ਹੈਗਾ, 5 ਫਰਵਰੀ 1762 ਯਾਦ ਹੋਣੀ ਚਾਹੀਦੀ ਹੈ ਤਰੀਕ ਹਰ ਇੱਕ ਨੂੰ, ਕਿਉਂਕਿ ਸਿੱਖ ਕੌਮ ਦੀ ਗਿਣਤੀ 60-70 ਹਜ਼ਾਰ ਸੀ, ਅੱਧੀ ਕੌਮ ਇੱਕ ਦਿਨ ਚ ਸ਼ਹੀਦ ਹੋ ਗਈ ਸੀ। ਉਹ ਸਥਾਨ ਤੇ ਅੱਜ ਤੁਸੀਂ ਦਰਸ਼ਨ ਕੀਤੇ ਨੇ, ਵੀ ਉਹਦੇ ਉੱਤੇ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਜ਼ਰੂਰ ਲੈ ਕੇ ਆਵੋ, ਦਰਸ਼ਨ ਕਰਾਵੋ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜਾਵੇ ਸਾਡਾ ਐਡਾ ਵਿਲੱਖਣ ਇਤਿਹਾਸ ਵਾ ਆਪਣੇ ਤੇ, ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਅਸੀਂ ਐਡੇ ਆਪਣੇ ਵਡਾਰੂਆਂ ਦੇ, ਉਹਨਾਂ ਦੇ ਅਸੀਂ ਵਾਰਸ ਵਾਂ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਬਲਵਿੰਦਰ ਸਿੰਘ ਰੋਹੀੜਾ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਖੋਜ ਕਰਤਾ ਨੇ ਇੱਥੋਂ ਦੇ, ਤੇ ਜਿਨ੍ਹਾਂ ਨੇ ਮਤਲਬ ਸੰਗਤਾਂ ਨੂੰ ਜਿਹੜੀਆਂ ਦੂਰ ਦੁਰਾਡੇ ਬੈਠੇ ਨੇ, ਉਹਨਾਂ ਨੂੰ ਇਸ ਪਵਿੱਤਰ ਅਸਥਾਨ ਤੋਂ, ਇਤਿਹਾਸ ਤੋਂ ਜਾਣੂ ਕਰਵਾਇਆ। ਤੇ ਕਿਤੇ ਨਾ ਕਿਤੇ ਸਾਨੂੰ ਵੀ ਜ਼ਰੂਰਤ ਹੈ ਅਜਿਹੇ ਅਸਥਾਨਾਂ ਨੂੰ ਸੰਭਾਲਣ ਦੀ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਨ ਦੇ ਲਈ। Maloud Live ਲਈ ਮੈਂ ਬੇਅੰਤ ਸਿੰਘ ਰੋੜੀਆਂ, ਧੰਨਵਾਦ ਜੀ।